ਕੀ ਮਾੜਾ ਹੋ ਗਿਆ ਮੇਰੇ ਤੋਂ? ਇਹ ਜਿਹਾ ਕੀ ਮਾੜਾ ਕਰਤਾ ਮੈਂ ਰੱਬਾ ਕਿਸੇ ਦਾ, ਜਿਹੜਾ ਮੇਰੀ ਜ਼ਿੰਦਗੀ 'ਚ ਜਮੀ ਸੁੱਖ ਨਹੀਂ ਹੈਗਾ। ਮੇਰੀ ਮਾਂ ਕਹਿੰਦੀ ਸੀ, ਤੂੰ ਨਾ ਵਿਆਹ ਤੋਂ ਬਾਅਦ ਬਹੁਤ ਸੌਖੀ ਰਹੇਂਗੀ। ਹੀਰਾ ਜਵਾਈ ਲੱਭ ਕੇ ਦਿੱਤਾ। ਉਹ ਜਵਾਈ ਤਾਂ ਦੋ ਪਲ ਬੈਠ ਕੇ ਕੋਲ ਗੱਲ ਵੀ ਨਹੀਂ ਕਰਦਾ। ਸਮਝ ਨਹੀਂ ਆਉਂਦੀ ਮੈਂ ਇਹ ਜਿਹਾ ਕੀ ਕਰਤਾ ਜਿਹੜੀ ਉਹਨਾਂ ਨੂੰ ਇੰਨੀ ਨਫ਼ਰਤ ਹੈ ਮੇਰੇ ਤੋਂ। ਜੇ ਨਹੀਂ ਕਰਨਾ ਸੀ ਮੇਰੇ ਨਾਲ ਵਿਆਹ, ਫਿਰ ਪਹਿਲਾਂ ਹੀ ਕਹਿ ਦਿੰਦੇ, ਘੱਟੋ ਘੱਟ ਮੈਂ ਨਰਕ 'ਚ ਤਾਂ ਨਾ ਆਉਂਦੀ। ਉੱਤੋਂ ਮਾਂ, ਉਹਨੇ ਤਾਂ ਮੈਨੂੰ ਕਦੇ ਆਪਦਾ ਸਮਝਿਆ ਹੀ ਨਹੀਂ। ਜਿੰਨਾ ਮਰਜ਼ੀ ਕਰ ਲਾਂ ਇਸ ਘਰ ਲਈ, ਹਮੇਸ਼ਾ ਸੁਣਨਾ ਹੀ ਪੈਂਦਾ ਮੈਨੂੰ, ਅਖੇ ਜਵਾਕ ਨਹੀਂ ਹੁੰਦਾ। ਮੇਰੇ ਹੱਥ ਵੱਸ ਹੈ ਹੁਣ? ਇਹ ਤਾਂ ਰੱਬ ਦੇ ਰੰਗ ਨੇ, ਜਦੋਂ ਉਹਦੀ ਮਰਜ਼ੀ ਹੋਈ ਉਦੋਂ ਉਹ ਮੇਰੀ ਝੋਲੀ ਭਰੂ। ਮੈਨੂੰ ਕਹਿਣ ਦੀ ਬਜਾਏ ਜੇ ਇੱਕ ਵਾਰੀ ਤੂੰ ਆਪਦੇ ਪੁੱਤ ਨੂੰ ਸਮਝਾ ਲੈ, ਪਰ ਨਾ, ਉਹ ਕਹਿੰਦੇ ਨਹੀਂ, ਬਗਾਨੀ ਧੀ ਨੂੰ ਦੋਸ਼ ਦੇਣਾ ਬਾਹਲਾ ਸੌਖਾ ਹੁੰਦਾ ਹੈ, ਆਪਦੇ ਪੁੱਤ ਨੂੰ ਨਹੀਂ ਕੁਝ ਕਿਹਾ ਜਾਂਦਾ। ਉਹੀ ਗੱਲ, ਕਰਨੀਆਂ ਭਰਨੀਆਂ ਤਾਂ ਮੈਨੂੰ ਹੀ ਭੁਗਤਣੀਆਂ ਪੈ ਰਹੀਆਂ ਨੇ। ਕੀ ਕਰਾਂ ਮੈਂ ਮਾਂ, ਕੀ ਕਰਾਂ? ਨਾ ਉੱਧਰ ਦੱਸ ਸਕਦੀ ਆ, ਨਾ ਮਾਂ ਸੁਣਦੀ ਹੈ ਮੇਰੀ, ਨਾ ਪਿਓ। ਅਖੇ ਜਿੱਥੇ ਤੈਨੂੰ ਵਿਆਹ ਤਾ ਉੱਥੋਂ ਹੀ ਤੇਰੀ ਅਰਥੀ ਉੱਠੂਗੀ।
ਮੇਰੀ ਕਿਸਮਤ ਨੇ ਕੀਤਾ ਮਜ਼ਾਕ ਮੇਰੇ ਨਾਲ, ਸਭ ਗਲਤੀ ਸੀ ਮੇਰੀ, ਕੀ ਸ਼ਿਕਵਾ ਤੇਰੇ ਨਾਲ। ਲੱਗਦਾ ਸੀ ਪਿਆਰ ਵੱਟੇ ਪਿਆਰ
ਨੀ ਕੀ ਹੋ ਗਿਆ ਤੈਨੂੰ? ਰੋਈ ਜਾਂਦੀ ਹੈਗੀ। ਨਾ ਮੈਂ ਤਾਂ ਆਖਿਆ ਕੰਮ ਕਰੀ ਜਾਂਦੀ ਹੈਗੀ, ਇਹ ਆ ਰੋਣਾ ਪਾਈ ਬੈਠੀ ਹੈਗੀ। ਨਾ ਤੈਨੂੰ ਕੀ ਹੋ ਗਿਆ ਹੈ? ਇੰਜ ਪੂੰਝ।
ਨਾ ਮਾਂ, ਕੁਛ ਨਹੀਂ, ਉਹ ਮੇਰੀ ਮਾਂ ਦੀ ਯਾਦ ਆ ਗਈ ਸੀ ਤਾਂ ਰੋਣ ਲੱਗ ਗਈ।
ਮਾਂ ਦੀ ਯਾਦ ਆ ਗਈ ਸੀ? ਮਾਂ ਤੇਰੀ ਮਰੀ ਹੈਗੀ, ਯਾਦ ਆ ਗਈ ਸੀ?
ਮਾਂ, ਐਂ ਕਿਉਂ ਬੋਲਦੀ ਐ? ਇੱਕ ਮੇਰੀ ਮਾਂ ਤਾਂ ਹੈਗੀ ਐ, ਤੂੰ ਉਹਨੂੰ ਵੀ ਨਹੀਂ ਬਖਸ਼ਦੀ।
ਬਖਸ਼ਦੀ ਤੇਰੀ ਮਾਂ ਨੂੰ? ਮੈਂ ਆਖਿਆ ਨਾ ਕਿ ਕਿਕਲੇ ਨਹੀਂ ਕੰਮ ਕਰੀ ਜਾਂਦੀ ਹੈਗੀ। ਆ ਤੇਰੇ ਰੋਣੇ ਨੇ ਤਾਂ ਅਸੀਂ ਜਮਾ ਪਿੱਛੇ ਪਾਤੇ, ਜਮਾ ਪਿੱਛੇ ਨਹੀਂ ਪਾਤੇ ਤੇਰੇ ਰੋਣੇ ਨੇ।
ਮਾਂ, ਤੂੰ ਦੱਸ ਮੇਰੇ ਤੋਂ ਕੀ ਗਲਤੀ ਹੋਈ ਆ? ਜੇ ਤੈਨੂੰ ਮੈਂ ਵਧੀਆ ਨਹੀਂ ਲੱਗਦੀ ਸੀ, ਤੂੰ ਵਿਆਹ ਕੇ ਨਾ ਲਿਆਉਂਦੀ। ਤੂੰ ਮੇਰੇ 'ਚ ਨੁਕਸ ਕੱਢ ਦਿੰਨੀ ਆ। ਤੂੰ ਇੱਕ ਵਾਰੀ ਆਪਦੇ ਪੁੱਤ ਨੂੰ ਪੁੱਛਿਆ? ਉਹ ਤਾਂ ਮੇਰੇ ਕੋਲ ਦੋ ਪਲ ਬਹਿੰਦਾ ਵੀ ਨਹੀਂ।
ਤੇਰੀ ਕਰਤੂਤ ਹੈ ਨਹੀਂ ਤੇਰੇ ਕੋਲ ਬਹਾਉਣ ਵਾਲੀ, ਤੇਰੇ ਕੋਲ ਹੈ ਨਹੀਂ ਕਰਤੂਤ ਬਹਾਉਣ ਵਾਲੀ। ਪਹਿਲਾਂ ਉਹਨੂੰ 2 ਦਿਨ ਹੋ ਗਏ, ਉਹ ਘਰੇ ਆਇਆਗਾ?
ਤੂੰ ਉਹਨੂੰ ਫੋਨ ਲਾਇਆਗਾ ਵੀ ਤੂੰ ਕਿੱਥੇ ਆ ਕਿੱਥੇ ਨਾ?
ਮਾਂ, ਉਹ ਮੇਰਾ ਫੋਨ ਚੱਕਦੇ ਹੀ ਕਿੱਥੇ ਨੇ? ਹੁਣ ਤਾਂ ਮੈਨੂੰ ਐਂ ਕਹਿ ਦਿੰਦੇ ਨੇ, ਜੇ ਤੂੰ ਮੈਨੂੰ ਫੋਨ ਕੀਤਾ ਮੈਂ ਕਦੇ ਘਰੇ ਨਹੀਂ ਆਉਣਾ। ਮੈਂ ਤਾਂ ਡਰਦੀ ਮਾਰੀ ਉਹਨਾਂ ਨੂੰ ਕਦੇ ਕੁਝ ਪੁੱਛਦੀ ਨਹੀਂ, ਨਾ ਫੋਨ ਕਰਾਂ।
ਡਰਦੀ ਮਾਰੀ ਨਹੀਂ ਪੁੱਛਦੀ ਫੋਨ, ਤੂੰ ਚੁੱਪ ਕਰਕੇ ਉਹਨੂੰ ਫੋਨ ਲਾ।
ਕੋਈ ਨਹੀਂ ਮਾਂ, ਲਾ ਲੈਣੀ ਆ, ਪਰ ਚੱਕਣਾ ਤਾਂ ਉਹਨਾਂ ਨੇ ਹੈ ਨਹੀਂ।
ਚੱਕਣਾ ਕਿਉਂ ਨਹੀਂਗਾ? ਜੇ ਤੂੰ ਫੋਨ ਲਾਵੇਂਗੀ ਨਾ ਫੇਰ ਹੀ ਉਹ ਚੱਕੂਗਾ, ਤੇ ਤੈਨੂੰ ਤਾਂ ਉਹਦੇ ਵੱਲ ਧਿਆਨ ਹੀ ਨਹੀਂਗਾ, ਧਿਆਨ ਹੀ ਨਹੀਂ ਦਿੰਦੀ ਤੂੰ ਉਹਦੇ ਕੋਲੇ।
ਤੇ ਮਾਂ, ਫਿਰ ਹੋਰ ਕਿਹਦੇ ਤੇ ਧਿਆਨ ਦਿੰਨੀ ਆ ਮੈਂ?
ਆ ਰੋਣਿਆਂ ਨੂੰ ਧਿਆਨ ਦਿੰਨੀ ਆ।
ਇਸ ਘਰ 'ਚ ਜਿੰਨਾ ਮੇਰੇ ਤੋਂ ਬਣਦਾ ਨਾ, ਮੈਂ ਉਸ ਤੋਂ ਵੱਧ ਕੇ ਕਰਦੀ ਆ, ਪਰ ਪਤਾ ਨਹੀਂ ਕਿਉਂ ਤੁਹਾਨੂੰ ਐਂ ਲੱਗਦਾ ਵੀ ਮੈਂ ਮਾੜੀ ਆ।
ਮਾੜ ਗਈ ਆ, ਸਾਡੇ ਕੜਮੀ ਨੇ ਪੈਰ ਘਰੇ ਤਰਤਾ ਨਾ, ਮਾੜ ਗਈ ਆਂਗੀ ਤੂੰ।
ਹਾਂ, ਸੱਚੀ ਕਿਹਾ, ਵਾਕਈ ਮਾੜੀ ਆ ਮੈਂ ਤਾਂ, ਬਹੁਤ ਮਾੜੀ ਆ।
ਬਹੁਤ ਮਾੜੀ ਆ।
ਕੋਈ ਨਹੀਂ ਮਾਂ, ਕਰ ਲੈਣੀ ਆ ਫੋਨ। ਅੱਛਾ, ਵਗ ਜਾ ਤੂੰ।
ਆ ਨਾਲੇ ਨਾ ਰੋਇਆ ਜਾ ਨਾ ਕਰ, ਆ ਜਿਹੜੇ ਕਿਰਾਏਦਾਰ ਬੈਠੇ ਹੈਗੇ ਇਹ ਆਖਣਗੇ ਖਨੀ ਇਹਦੀ ਸੱਸ ਮਾੜੀ ਹੈਗੀ। ਠੀਕ ਆ?
ਕੋਈ ਨੀ ਮਾਂ।
ਆ ਜਿਹੜੇ ਤੂੰ ਰੋਣ ਧੋਣ ਜੇ ਧੋਣੀ ਆ ਨਾ, ਮੈਨੂੰ ਵਧੀਆ ਨਹੀਂ ਲੱਗਦੇ ਤੇਰੇ ਰੋਣ ਧੋਣੇ ਇਹ।
ਕੋਈ ਨਹੀਂ ਮਾਂ, ਨਹੀਂ ਰੋਂਦੀ।
ਕੰਮ ਕਰ ਲੈ, ਸਾਰਾ ਕੰਮ ਪਿਆਗਾ, ਭਾਂਡੇ ਉਹ ਸੰਖ ਚ ਪਾਏ ਪਏ ਹੈਗੇ।
ਹਾਂਜੀ ਮਾਂ, ਕਰ ਲੈਣੀ।
ਕਰ ਲੈਨੀ ਆ ਕੰਮ।
ਕੀ ਕਰਾਂ ਮੈਂ, ਸਮਝ ਨਹੀਂ ਆਉਂਦੀ। ਪੁੜਾਂ ਵਿਚਾਲੇ ਜਾਨ ਆਈ ਪਈ ਹੈ ਮੇਰੀ, ਕੁਝ ਸਮਝ ਨਹੀਂ ਆਉਂਦਾ।
ਓਹੋ, ਮੰਮੀ ਨੂੰ ਨਾਲੇ ਮੈਂ ਕਿੰਨੇ ਵਾਰੀ ਕਿਹਾ ਵੀ ਮੈਨੂੰ ਗੰਦ ਜਮਾਂ ਨਹੀਂ ਪਸੰਦ, ਫਿਰ ਵੀ ਇੰਨਾ ਗੰਦ ਪਾ ਰੱਖਿਆ। ਆਹ ਕੱਪੜੇ ਧੋਤੇ ਆ? ਮੰਮੀ!
ਕੀ ਹੋ ਗਿਆ? ਕੀ ਕਹਿੰਦੀ ਆ?
ਮੰਮੀ ਕਿੱਥੇ ਹੋ? ਆ ਜਾਓ।
ਹਾਂ। ਕੀ ਹੋ ਗਿਆ?
ਆ ਕੀ ਆ? ਆ ਕੀ ਆ, ਮੈਨੂੰ ਐਂ ਦੱਸੋ।
ਆ ਕੱਪੜੇ ਕਿ ਥੱਲੇ ਸਿੱਟੀ ਜਾਂਦੀ ਆ ਸੁੱਖ ਤੂੰ?
ਆ ਕੱਪੜੇ ਧੋਤੇ ਆ ਤੁਸੀਂ?
ਲੈ ਹੁਣ ਧੋਤੇ ਹੀ ਹੋਏ ਨੇ, ਮੈਂ ਕਾਹਦੇ ਨਾਲ ਧੋਤੇ ਭਾਈ? ਮੈਥੋਂ ਕਿੱਥੇ ਹੱਥਾਂ ਤੇ ਇੰਨੇ ਧੋਤੇ ਆਂਦੇ ਆ, ਕੰਮ ਵਾਲੀ ਨੇ ਧੋਤੇ ਨੇਗੇ।
ਕੀ ਮੰਮੀ, ਤੁਸੀਂ ਥੋੜਾ ਬਹੁਤਾ ਧਿਆਨ ਰੱਖ ਲਿਆ ਕਰੋ, ਨਾਲੇ ਚੰਗੀ ਤਰ੍ਹਾਂ ਤੁਹਾਨੂੰ ਪਤਾ ਵੀ ਮੈਨੂੰ ਗੰਦ ਨਹੀਂ ਪਸੰਦ। ਆ ਕੀ ਖਲਾਰਾ ਮਚਾ ਰੱਖਿਆ, ਨਾਲੇ ਕੱਪੜੇ ਮੈਨੂੰ ਤਾਂ ਐ ਸੀਗਾ ਵੀ ਧੋਣ ਵਾਲੇ ਕੱਪੜੇ।
ਨਾ ਗੰਦ ਨੂੰ ਇਹਨਾਂ ਨੂੰ ਕੀ ਹੋਇਆ? ਧੋਤੇ ਸਮਾਰੇ ਕੱਪੜੇ ਨੇ, ਮੈਂ ਕਿਹਾ ਚੱਲ ਤੈਹਾਂ ਮਾਰ ਦਾਂਗੇ ਆਥਣੇ ਜੇ।
ਆ ਐਵੇਂ ਧੋਂਦੇ ਕੱਪੜੇ? ਦੱਸਿਓ ਮੈਨੂੰ।
ਤੇ ਧੋਣ ਨੂੰ ਕੀ ਹੋਇਆ ਕੀ ਹੈ ਇਹਨਾਂ ਨੂੰ?
ਮੈਨੂੰ ਇਹ ਜਮਾਂ ਪਸੰਦ ਨਹੀਂ, ਇਹ ਕੱਪੜੇ ਦੁਬਾਰਾ ਧੋਣੇ ਆ।
ਚੱਲ ਮੈਂ ਕਹਿ ਦੂੰ ਕੰਮ ਵਾਲੀ ਨੂੰ ਵੀ ਦੁਬਾਰੇ ਧੋ ਦੇ। ਤੂੰ ਤਾਂ ਭਾਈ ਉਹਨੂੰ ਟਿੰਡੀ ਵਾਲੇ ਵੀ ਤੇ ਚੱਕਣਾ, ਅਗਲੀ ਨਾ ਅੱਕ ਕੇ ਐਂ ਹਟ ਜੂ।
ਕੰਮ ਵਾਲੀ ਨੂੰ?
ਤੇ ਹੋਰ ਹੁਣ?
ਮੰਮੀ, ਚੁੱਪ ਕਰਕੇ ਨਾ ਕੱਪੜੇ ਤੁਸੀਂ ਧੋ, ਤੁਹਾਨੂੰ ਮੈਂ ਤਾਂ ਬੁਲਾਇਆ, ਠੀਕ ਹੈ ਨਾ?
ਕਿਉਂ, ਕੰਮ ਵਾਲੀ ਧੋਂਦੀ ਆ ਭਾਈ ਚੰਗੀ ਭਲੀ, ਤੂੰ ਮੈਥੋਂ ਕਾਹਤੋਂ ਧਵਾਉਣੀ ਆ? ਨਾ ਮੈਥੋਂ ਧੋਤੇ ਜਾਣ।
ਕੰਮ ਵਾਲੀ ਧੋਂਦੀ ਹੈ? ਉਹਨੇ ਜਿਹੋ ਜਿਹੇ ਹੁਣ ਧੋਤੇ, ਉਹੋ ਜਿਹੇ ਬਾਅਦ ਚ ਧੋ ਦੂਗੀ। ਨਾਲੇ ਮੈਂ ਉਹ ਤੋਂ ਨਹੀਂ ਧਵਾਉਣੇ ਕੱਪੜੇ, ਤੁਸੀਂ ਧੋਣੇ ਆ।
ਇਹ ਤਾਂ ਫਿਰ ਤੇਰੀ ਖਹਿਬਾਜੀ ਹੋ ਗਈ, ਤੇਰੀ ਜਿੱਦ ਹੋ ਗਈ ਵੀ ਤੂੰ ਮੈਥੋਂ ਧਵਾਉਣੇ ਨੇ।
ਹੁਣ ਤੁਸੀਂ ਕੱਪੜੇ ਧੋਨੇ ਹੋ ਕਿ ਫਿਰ ਮੈਂ ਲਾਵਾਂ ਫੋਨ? ਨਾਲੇ ਮੈਨੂੰ 36 ਫੋਨ ਕਰ ਲਏ ਉਹਨਾਂ ਨੇ, ਠੀਕ ਹੈ ਨਾ? ਪੁੱਛਿਆ ਉਹਨਾਂ ਨੇ ਵੀ ਤੇਰੀ ਸੱਸ ਤੰਗ ਤਾਂ ਨਹੀਂ ਕਰਦੀ। ਮੇਰਾ ਤਾਂ 1 ਮਿੰਟ ਦਾ ਕੰਮ ਆ, ਮੈਂ ਤਾਂ ਉਹਨਾਂ ਨੂੰ ਬਸ ਫੋਨ ਹੀ ਕਰਨਾ।
ਕਿਹਨੇ ਕਰ ਲਏ 36 ਫੋਨ?
ਉਹ ਮੈਨੂੰ ਪੁੱਛੀ ਜਾਂਦੇ ਆ ਨਾ, ਮੈਂ ਵੀਡੀਓ ਭੇਜ ਕੇ ਹਟੀ ਆ ਜਿਹੜੀ ਤੁਹਾਡੀ, ਉਹ ਫੇਰ ਸੋਚਦੇ ਵੀ ਜ਼ਹਿਰ ਨਾ ਪਾ ਦੇ। ਉਹ ਮੈਨੂੰ ਫੋਨ ਕਰਕੇ ਪੁੱਛਦੇ ਆ। ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਲਾ ਦਿੰਦੀ ਆ ਫੋਨ, ਮੈਨੂੰ ਤਾਂ ਕੋਈ ਚੱਕਰ ਨਹੀਂ ਹੈਗਾ।
ਨਾ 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 ਪੁੱਤ, ਫੋਨ ਫਾਨ ਨਹੀਂ, ਐਵੇਂ ਆਪਦੇ ਘਰ ਦਾ ਭੇਤ ਨਹੀਂ ਕਿਸੇ ਨੂੰ ਦੇਈਦਾ ਹੁੰਦਾ। ਆਪਾਂ ਤਾਂ ਉਹੀ ਗੱਲ ਕਹਿੰਦੇ, ਸੱਸ ਨੂੰਹ ਲੜੀਆਂ ਤੇ ਇੱਕੇ ਚੁੱਲ੍ਹੇ ਚੜੀਆਂ। ਆਪਣੀ ਸੱਸ ਨੂੰ ਦੋ ਭਾਂਡੇ ਹੋਣਗੇ ਤਾਂ ਖੜਕਣਗੇ। ਐਵੇਂ ਕਾਹਨੂੰ ਕਮਲੀ ਹੋਈ ਆਂ, ਐਵੇਂ ਲੋਕਾਂ ਨੂੰ ਘਰ ਦਾ ਭੇਤ ਦੇ ਜਾਣਾ। ਕੋਈ ਨਹੀਂ ਪੁੱਤ, ਕੱਪੜੇ ਮੈਂ ਆਪ ਧੋ ਦੂੰਗੀ ਹੌਲੀ ਹੌਲੀ, ਕੋਈ ਨਾ।
ਉਹੀ ਗੱਲ ਆ ਨਾ, ਜੇ ਇਹ ਗੱਲ ਤੁਸੀਂ ਮੈਨੂੰ ਪਹਿਲੇ ਕਹਿ ਦਿੰਦੇ, ਕਾਹਤੋਂ ਮੇਰਾ ਇੰਨਾ ਦਿਮਾਗ ਖਰਾਬ ਕੀਤਾ?
ਸੁੱਖ ਪੁੱਤ, ਕੀ ਕਰਾਂ, ਮੇਰੇ ਤਾਂ ਮੁਰਚੇ ਦੁਖਣ ਲੱਗ ਜਾਂਦੇ ਆ। ਤੈਨੂੰ ਪਤਾ ਇੰਨੀ ਮੈਥੋਂ, ਮੈਂ ਪਹਿਲੇ ਦਿਨੋਂ ਇੰਨਾ ਕੰਮ ਕਿੱਥੋਂ ਕਰਿਆ? ਕੱਲਾ ਰੋਟੀ ਸਬਜ਼ੀ ਤਾਂ ਮੈਂ ਕਰ ਲੈਨੀ ਆ, ਕੰਮ ਵਾਲੀ ਕੋਈ ਧੋਂਦੀ ਆ ਸ਼ੁਰੂ ਤੋਂ ਕੱਪੜੇ, ਨਾਲੇ ਪਹਿਲਾਂ ਵੀ ਕੰਮ ਵਾਲੀ ਧੋਂਦੀ ਸੀ, ਤੈਨੂੰ ਵੀ ਪਤਾ ਨਹੀਂ ਹੁਣ ਕੀ ਹੋ ਗਿਆ। ਉਹੀ ਕੱਪੜੇ ਤੂੰ ਪਾਉਂਦੀ ਸੀ ਪਹਿਲਾਂ।
ਲਾਡੀ ਨੇ ਨਾ ਉਦੋਂ ਹੀ ਕਮੀ ਕੱਢ ਦੇਣੀ ਆ। ਕੱਪੜੇ ਧੋਤੇ ਆ, ਉਹਨੇ ਮੈਨੂੰ ਹੀ ਕਹਿਣਾ ਆ ਕੇ, ਤੁਸੀਂ ਨਾ ਫਟਾਫਟ ਮੈਨੂੰ ਕੱਪੜੇ ਧੋਤੇ ਹੋਏ ਚਾਹੀਦੇ ਆ, ਹੋਰ ਕੋਈ ਗੱਲ ਨਹੀਂ। ਜੇ ਕੋਈ ਤੁਸੀਂ 19 21 ਕੀਤੀ ਤਾਂ ਮੇਰੇ ਕੋਲ ਨੰਬਰ ਹੈਗਾ, ਮੈਂ ਉਹਨਾਂ ਨੂੰ ਉਦੋਂ ਹੀ ਫੋਨ ਲਾ ਦੇਣਾ।
ਆ ਚੰਗਾ ਡਰਾਬਾ ਤੇ ਹੈ ਇਹਨੂੰ, ਗੱਲ ਗੱਲ ਤੇ ਡਰਾਬਾ ਦੇਣ ਬਹਿ ਜੂਗੀ ਆ ਕਿ ਮੈਂ ਉਹਨਾਂ ਨੂੰ ਫੋਨ ਲਾ ਦਿੰਨੀ ਆ। ਇਹ ਤਾਂ ਨਵੇਂ ਜੱਬ ਛਿੜ ਗਿਆ, ਇਹ ਤਾਂ ਮੇਰੇ ਤੇ ਹੁਕਮ ਚਲਾਉਣ ਲੱਗ ਗਈ। ਲੈ, ਮੈਂ ਘਰ ਦੀ ਮਾਲਕਣੀ, ਇਹ ਤਾਂ ਨੌਕਰਾਂ ਵਾਂਗੂ ਮੈਥੋਂ ਕੰਮ ਕਰਾਉਂਦੀ ਐ। ਲੈ ਕਹਿੰਦੀ ਹੁਣ ਕੰਮ ਵਾਲੀ ਤੋਂ ਨਹੀਂ ਕੱਪੜੇ ਧਵਾਉਣੇ ਕਿ ਤੂੰ ਹੀ ਧੋ ਕੇ ਦੇ। ਇਹ ਚੰਗਾ ਕੰਮ ਆ ਇਹਦਾ। ਨਾ ਜਾਏ ਖਾਣੇ ਦਾ ਕੁਛ ਕਹਿ ਸਕਦੇ ਆ ਸਮਾਰ ਕੇ, ਉਹਦੀ ਧਮਕੀ ਜਿਹੀ ਦੇ ਦਿੰਦੀ ਐ ਚੱਕ ਕੇ ਫੋਨ। ਇਹੋ ਜਿਹੇ ਕੰਜਰ ਉਹ ਨੇ, ਇਹਦੀ ਮਾੜੀ ਜਿਹੀ ਗੱਲ ਤੇ ਇਹਨੂੰ ਐ ਫੋਨ ਕਰ ਕਰ ਪੁੱਛੀ ਜਾਂਦੇ ਕਿ ਤੇਰੀ ਸੱਸ ਤੰਗ ਤਾਂ ਨਹੀਂ ਕਰਦੀ। ਵੀ ਤੁਸੀਂ ਜੈ ਰੋਏ ਸਾਡੇ ਕੀ ਲੈਣਾ, ਸਾਡੇ ਆਪਦੇ ਘਰ ਦੀ ਗੱਲ ਐ। ਕਿਵੇਂ ਖਹਿੜਾ ਛਡਾਵਾਂ ਹੁਣ? ਆ ਤਾਂ ਸਿਆਪਾ ਹੀ ਖੜਾ ਹੋ ਗਿਆ। ਇਹ ਤਾਂ ਮੈਨੂੰ ਗੱਲ ਗੱਲ ਤੇ ਹਾਂ ਹੀ ਕਹਿ ਦਿੰਦੀ ਐ ਚੱਕ ਕੇ ਫੋਨ ਜਾ। ਆਹ ਲਾ ਗਈ ਢੇਰ, ਮੈਂ ਕਿੱਥੋਂ ਧੋ ਦੂੰ? ਚੱਲ ਮਨਾ, ਦੇਖਦੀ ਆਂ। ਆਏ, ਧੋਣੇ ਤਾਂ ਪੈਣਗੇ ਹੁਣ ਜਦੋਂ ਹੁਕਮ ਲਾ ਗਈ। ਇਹਦਾ ਕੀ ਪਤਾ ਜੈ ਬੜੀ ਦਾ ਸੱਚੀਓਂ ਫੋਨ ਕਰਦੇ, ਪੁੜੇ ਕੁੱਟ ਦੇਣਗੇ ਅਗਲੇ, ਮੈਥੋਂ ਤਾਂ ਝੱਲਿਆ ਵੀ ਨਹੀਂ ਜਾਣਾ।
ਕੀ ਪਤਾ ਕਮਲੀ ਕਿੱਥੇ ਗਈ ਹੈ। ਦੱਸ, ਕੰਮੋ ਤਾਂ ਕਹਿੰਦੀ ਹੈ ਕਿ ਉਦੋਂ ਆਂਟੀ ਕਹਿੰਦੀ ਤੈਨੂੰ ਬਥੇਰੀਆਂ ਮਿੰਨਤਾਂ ਕਰੀਆਂ ਤੇਰੀਆਂ, ਉਹ ਤਾਂ ਤੂੰ ਨਹੀਂ ਮੰਨੀ। ਹੁਣ ਸਾਨੂੰ ਨਹੀਂ ਪਤਾ ਭਾਈ, ਉਹ ਤਾਂ ਘਰ ਛੱਡ ਕੇ ਵਗ ਗਈ। ਹੁਣ ਮੈਂ ਵੇਲੇ ਨੂੰ ਪਛਤਾਉਣੀ ਆ। ਮੈਂ ਕਮਲੀ ਜੀ ਉਦੋਂ ਹੀ ਮੇਰੇ ਕੋਲੇ ਗਈ ਸੀ, ਮੈਂ ਉਦੋਂ ਮੇਰੀ ਧੀ ਨੂੰ ਗਲ ਨਾਲ ਲਾ ਲੈਂਦੀ ਤਾਂ ਹੁਣ ਮੈਂ ਕਿਉਂ ਭੜਕਦੀ ਫਿਰਦੀ। ਹੁਣ ਕੀ ਪਤਾ ਕਿਹਦੇ ਭਾਂਡੇ ਪਈ ਹੋਣੀ ਵਿਚਾਰੀ, ਲੋਕਾਂ ਦੇ ਚੁੱਲ੍ਹਿਆਂ 'ਚ ਹੱਥ ਮਾਰਦੀ। ਨਾ ਹੀ ਮੈਨੂੰ ਕੰਮੋ ਨੇ ਕੋਈ ਰਾਹ ਪਾਇਆ ਵੀ ਸਾਨੂੰ ਦੱਸ ਕੇ ਗਈ ਹੈ ਕਿ ਜਨਾ, ਉਹ ਤਾਂ ਸਾਫ਼ ਹੀ ਮੁੱਕਰ ਗਈ ਵੀ ਸਾਨੂੰ ਤਾਂ ਦੱਸ ਕੇ ਨਹੀਂ ਗਈ। ਉਹ ਤਾਂ ਕਹਿੰਦੀ ਮੈਂ ਡਿਊਟੀ ਲੱਗੀ ਆ, ਉਧਰ ਹੀ ਮੈਨੂੰ ਘਰ ਮਿਲ ਗਿਆ, ਨੇੜੇ ਪੈਂਦਾ।
ਹੁਣ ਆਏ ਨਹੀਂ ਪਤਾ ਨਾਲ ਹੀ ਆਪਦੀ ਧੀ ਨੂੰ ਚੱਕੀ ਫਿਰਦੀ ਹੈ। ਹੁਣ ਮੈਂ ਕਰਾਂ ਤਾਂ ਕੀ ਕਰਾਂ ਦੱਸ, ਹੁਣ ਮੈਂ ਕਿੱਧਰ ਜਾਵਾਂ? ਜੇ ਕੋਈ ਮਾੜੀ ਮੋਟੀ ਮੈਨੂੰ ਸੁੰਦਕ ਲੱਗ ਜੇ ਤਾਂ ਮੈਂ ਉੱਥੇ ਭਾਲਿਆ ਵਾਂ। ਹੂੰ ਕਿਹਾ ਤਾਂ ਹੈਗਾ ਸੀ ਮੈਂ ਉਹਨੂੰ ਸ਼ਨੀ ਨੂੰ ਵੀ ਪੁੱਤ ਜਿੱਥੇ ਡਿਊਟੀ ਕਰਦੀ ਹੈ ਤੂੰ ਮੈਨੂੰ ਉੱਥੇ ਲੈ ਜਾ। ਕਹਿੰਦਾ ਮਾਂ ਇੱਕ ਅੱਧੇ ਦਿਨ 'ਚ ਮੈਂ ਤੇਰੇ ਕੋਲੇ ਆਉਂਗਾ, ਚੱਲ ਤੈਨੂੰ ਉੱਥੇ ਲੈ ਜਾਊਂਗਾ, ਅੱਜ ਮੈਂ ਜ਼ਰੂਰੀ ਕੰਮ ਜਾਣਾ। ਪਰ ਮੈਂ ਹੀ ਕਮਲੀ ਰਹੀ, ਇਹਨਾਂ ਨੇ ਮੇਰੀਆਂ ਕਿੰਨੀਆਂ ਮਿੰਨਤਾਂ ਕਰੀਆਂ ਹੈਂ। ਮੇਰੀ ਧੀ ਦੋ ਵਾਰ ਆ ਕੇ ਗਈ, ਉਹਨੂੰ ਨਹੀਂ ਮੈਂ ਕਿਹਾ ਵੀ ਕੋਈ ਗੱਲ ਨਹੀਂ, ਉਹਨੂੰ ਕਹਤਾ ਭੱਜ ਜਾ ਤੂੰ ਮੇਰੇ ਮੱਥੇ ਨਾ ਲੱਗੀ। ਇਹਨਾਂ ਨੂੰ ਮੈਂ ਕਹਿਤਾ, ਸਿਰਫ ਕਿਹਾ ਕਿਉਂ ਮੈਂ ਆਹ ਨਵੀਨ ਦੀ ਝੇਪ 'ਚ ਤੇ ਉਹਦੀ ਮਾਂ ਦੀ ਝੇਪ 'ਚ ਵੀ ਮੇਰੇ ਨਾਲ ਇਹ ਲੜਦੇ ਸੀ ਵੀ ਜੇ ਤੂੰ ਆਪਦੀ ਧੀ ਨੂੰ ਬੁਲਾਵੇਂਗੀ ਤਾਂ ਮੈਂ ਮੇਰੇ ਪੁੱਤ ਨੂੰ ਲੈ ਜਾਊਂਗੀ ਇੱਥੋਂ। ਹੁਣ ਮੈਂ ਕਰਾਂ ਤਾਂ ਕਰਾਂ ਕਿੱਧਰ ਜਾਵਾਂ? ਹੇ ਰੱਬਾ, ਕਿਉਂ ਇਹੋ ਜਿਹੇ ਲੇਖ ਲਿਖਤੇ ਮੇਰੀ ਧੀ ਦੇ, ਕਿਉਂ ਦੁੱਖਾਂ 'ਚ ਪਾਤੀ? ਇਹਦੇ ਨਾਲ ਤਾਂ ਮੈਂ ਜੰਮਦੀ ਮੇਰੇ ਹੁੰਦੀ ਨਾ, ਮੈਂ ਇਹ ਕਹਿ ਦਿੰਦੀ ਵੀ ਮੇਰੇ ਕੋਈ ਜਵਾਕ ਨਹੀਂ ਹੋਇਆ, ਮੈਂ ਬਾਂਝ ਆਂ। ਪਰ ਹੁਣ ਤੜਫਦੀ ਆਂ, ਦਿਨ ਰਾਤ ਧੁਖਦੀ ਆਂ। ਕਹਿੰਦੇ ਹੁੰਦੇ ਨਾ ਅੱਗ ਮੱਚਦੀ ਹੈ ਨਾ ਧੂੰਆਂ ਨਿਕਲਦਾ, ਉਹ ਗੱਲ ਮੇਰੇ ਨਾਲ ਹੋਈ ਪਈ ਹੈ। ਹੁਣ ਮੈਂ ਜਾਵਾਂ ਤਾਂ ਜਾਵਾਂ ਕਿੱਥੇ? ਕੋਈ ਰਾਹ ਨਹੀਂ ਦਿੰਦਾ ਮੈਨੂੰ। ਚੱਲ ਐਂ ਕਰਦੀ ਹਾਂ, ਇੱਕ ਦੋ ਦਿਨਾਂ 'ਚ ਫੇਰ ਜਾ ਆਉਂਗੀ ਉਹਨਾਂ ਦੇ ਕੰਮੋਂ ਕੇ ਘਰੇ ਵੀ ਭਾਈ ਕਿ।
ਲੈ ਆ ਗਈ ਮੰਮੀ?
ਹਾਂ ਆ ਗਈ ਪੁੱਤ ਮੈਂ ਤਾਂ।
ਦੁਪਹਿਰੇ ਜਾਂ ਬਾਹਲਾ ਹੀ ਕਰੇ ਹੈ।
ਉਹ ਨਾ ਬਸ
ਸਵੇਰ ਦੀ ਗਈ ਹੋਈ ਆ।
ਉੱਥੇ ਗੱਲਾਂ ਲੱਗ ਗਏ ਕਰਨ ਤੇ ਉਹਨਾਂ ਨੇ ਚਾਹ ਚੂ ਬਣਾ ਲਈ ਕੁਛ, ਮੰਜੇ ਤੇ ਟਾਈਮ ਲੱਗ ਗਿਆ ਸੀ ਮੈਨੂੰ।
ਅੱਛਾ। ਠੀਕ ਹੈ।
ਹਾਂ। ਤਾਂ ਕਰ
ਭੋਲਾ ਟੱਕਰਿਆ ਸੀ ਮੈਨੂੰ। ਤੂੰ ਤਾਂ ਕਹਿੰਦੀ ਸੀ ਮੰਮੀ, ਹਾਂ ਕਹਿੰਦੀ ਮੈਨੂੰ ਲੈ ਕੇ ਜਾਊਗਾ।
ਭੋਲਾ?
ਮੈਂ ਤੈਨੂੰ ਪੁੱਛਿਆ, ਕਹਿੰਦਾ ਨਾ ਮੈਂ ਤਾਂ ਲੈ ਕੇ ਨਹੀਂ ਆਇਆ ਕਹਿੰਦਾ।
ਉਹ ਓਹੋ, ਉਹ ਭੋਲਾ ਤੋਂ ਪਹਿਲਾਂ ਨਾ ਉਹ ਜੀਤਾ ਨਹੀਂ ਉਹਨਾਂ ਦਾ ਦੂਜੇ ਘਰ ਵਾਲਿਆਂ ਦਾ, ਉਹ ਮਿਲ ਗਿਆ ਮੈਨੂੰ ਤੇ ਮੈਨੂੰ ਕਹਿੰਦਾ ਚਾਚੀ ਤੂੰ ਇੱਥੇ ਖੜੀ ਐ?
ਹਾਂ।
ਮੈਂ ਕਿਹਾ ਮੈਂ ਤਾਂ ਉੱਧਰ ਹੀ ਜਾਣਾ ਹੈ। ਕਹਿੰਦਾ ਆ ਜਾ ਫਿਰ ਮੈਂ ਘਰ ਹੀ ਜਾਣਾ ਹੈ।
ਅੱਛਾ
ਤੇ ਫਿਰ ਮੈਂ ਆਖਿਆ ਭੋਲਾ ਤਾਂ ਪਤਾ ਨਹੀਂ ਕਦੋਂ ਆਊਗਾ, ਤੇ ਮੈਂ ਜੀਤੇ ਨਾਲ ਵਗ ਗਈ ਸੀ ਪੁੱਤ ਚੜ ਕੇ।
ਅੱਛਾ, ਭੋਲੇ ਨੂੰ ਕਹਿ ਰੱਖਿਆ ਸੀ ਨਾਲੇ।
ਹਾਂ ਨਹੀਂ, ਉਹ ਪਹਿਲਾਂ ਤੇਰੀ ਮਾਮੀ ਨੇ ਕਿਹਾ ਸੀ ਨਾ ਵੀ ਮੈਂ ਭੋਲੇ ਨੂੰ ਭੇਜਦੀ ਆ, ਫਿਰ ਤੈਨੂੰ ਪਤਾ ਅੱਜ ਕੱਲ ਦੇ ਜਵਾਕ ਇਹੋ ਜਿਹੇ ਆ, ਜਿੱਥੇ ਖੜ ਜਾਂਦੇ, ਘਰੋਂ ਤਾਂ ਚੱਲ ਪਿਆ ਹੋਊਗਾ, ਕਿਤੇ ਖੜ ਗਿਆ ਹੋਊਗਾ। ਤੇ ਪੁੱਛਿਆ ਮੈਂ ਵੀ ਨਹੀਂ ਉਹਨਾਂ ਨੂੰ ਵੀ ਭਾਈ ਤੂੰ ਭੋਲੇ ਨੂੰ ਕਹਿੰਦੀ ਸੀ ਅਜੇ ਤੱਕ ਆਇਆ ਨਹੀਂ।
ਅੱਛਾ।
ਚੱਲ ਫਿਰ ਮੈਂ ਤਾਂ ਜੀਤੇ ਨਾਲ ਹੀ ਵਗ ਗਈ ਤੇ ਫਿਰ ਉਹ ਮੰਜੇ ਜਿਹੇ ਦਾ ਤਾਣਾ ਜਿਹਾ ਪਵਾ ਕੇ ਆਈ ਆ ਮੈਂ।
ਅੱਛਾ, ਪਵਾ ਆਈ ਫਿਰ ਹੈਂ।
ਹਾਂ ਪਵਾਈ ਤਾਂ ਕਰਕੇ।
ਬੁਣਿਆ ਹੀ ਸਾਰਾ ਕਿ ਰਹਿੰਦਾ ਗਾ?
ਨਹੀਂ ਨਹੀਂ, ਥੋੜਾ ਜਿਹਾ ਛੇੜਾ ਜਿਹਾ ਛੇੜ ਕੇ ਆਈ ਆ, ਅੱਗੇ ਉਹ ਆਪ ਹੀ ਕਰ ਲੂਗੀ।
ਅੱਛਾ ਅੱਛਾ ਅੱਛਾ। ਸਵੇਰੇ ਫੇਰ ਜਾਣਾ ਹੋਊਗਾ ਨਾ?
ਸਵੇਰੇ ਤਾਂ ਹਾਂ ਦੇਖੂੰਗੀ, ਉਹ ਕੰਮ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਜੇ ਨਾ ਸਮਝ ਜੇ ਆਇਆ ਤਾਂ ਮੈਨੂੰ ਭਾਈ ਫੋਨ ਕਰ ਦਿਓ ਤੇ ਮੈਂ ਆ ਜਾਊਂਗੀ।
ਅੱਛਾ ਅੱਛਾ।
ਤੇ ਉਹ ਕਹਿੰਦੀ ਸੀ, ਕਹਿੰਦੀ ਚੱਲ ਜੇ ਨਾ ਸਮਝ ਚ ਆਇਆ ਤਾਂ ਚਾਚੀ ਤੈਨੂੰ ਬੁਲਾ ਲਾਂਗੇ ਕਹਿੰਦਾ।
ਹਾਂ, ਪੁੱਛ ਲਈ ਭੋਲੇ ਨੂੰ, ਜੇ ਸਵੇਰੇ ਵੀ ਆ ਗਿਆ, ਨਹੀਂ ਫਿਰ ਮੈਂ ਤਾਂ ਛੱਡ ਹੀ ਆਊਂਗਾ।
ਹਾਂ, ਨਾ ਚੱਲ ਕੋਈ ਨਾ, ਫਿਰ ਜੇ ਉਹ ਨਾ ਆਏ ਤਾਂ ਫਿਰ ਤੂੰ ਛੱਡ ਆਈਂ ਮੈਨੂੰ। ਹੈਂ, ਚੰਗਾ। ਤੇ ਹੋਰ ਚਾਹ ਚੂ ਪੀ ਲਈ ਸੀ?
ਹਾਂ, ਮੈਂ ਚਾਹ ਤਾਂ ਪੀ ਲਈ ਸੀਗੀ, ਮੈਂ ਕਿਹਾ ਦੇਖ ਕੇ ਆਵਾਂਗਾ ਮਾਮੇ ਨੂੰ, ਫਿਰ ਕਿਹੜਾ ਵੇਲਾ ਹੋ ਗਿਆ।
ਬਸ ਮੈਂ ਐਂ ਗੱਲਾਂ ਜਿਹੀਆਂ ਲੱਗ ਗਈ, ਮੈਂ ਕਿਹਾ ਕਿਹੜਾ ਰੋਜ਼ ਨਿਕਲਿਆ ਜਾਂਦਾ ਘਰੋਂ, ਹੈਂ।
ਹੋਰ ਇੱਕ ਗਰਮੀ ਜਿਹੀ ਇੰਨੀ ਹੋਈ ਪਈ ਆ।
ਹਾਂ।
ਪਹਿਲਾਂ ਤਾਂ ਠੰਡ ਜਿਹੀ ਕਰਤੀ ਸੀ, ਹੁਣ ਫੇਰ ਮੌਸਮ ਇਹ ਕਰਤਾ।
ਹਾਂ, ਚੱਲ। ਆ ਮੀਂਹ ਜਿਹਾ ਤਾਂ ਪੁੱਤ ਆ ਗਿਆ, ਵਗ ਗਿਆ। ਤੇ ਚੱਲ ਚੱਕ ਲੈ ਉਹ ਕੱਪੜੇ ਜੇ ਫਿਰ।
ਤੇ ਰੋਟੀ ਰੂਟੀ ਖਾ ਲਈ ਸੀ ਮਾਮੀ ਤੂੰ?
ਰੋਟੀ ਤਾਂ ਮੈਂ ਉੱਥੇ ਹੀ ਖਾ ਲਈ ਸੀ ਪੁੱਤ।
ਅੱਛਾ, ਖਵਾਤੀ ਸੀ?
ਹਾਂ, ਉਹਨਾਂ ਨੇ ਖਵਾਤੀ ਸੀ।
ਚੱਲ ਫਿਰ ਤਾਂ ਠੀਕ ਹੈ।
ਹੋਰ।
ਫਿਰ ਮੈਂ ਉਹ ਕੱਪੜੇ ਜਿਹੇ ਲਾਹ ਲਾਂ ਫਿਰ, ਠੀਕ ਹੈ?
ਹਾਂ, ਲਾਹ ਲਾ, ਚੰਗਾ।
ਹਾਂ, ਆ ਜਾ ਥੱਲੇ ਆ ਜਾ।
ਹਾਂ, ਆਉਣੀ ਹੈ ਬਸ ਮੈਂ। ਕੀ ਦੱਸਾਂ ਮੈਂ ਤੈਨੂੰ ਵੀ ਮੈਂ ਕਿਹੜੇ ਵਕਤਾਂ 'ਚ ਨਿਕਲ ਗਈ। ਮੈਂ ਕਿਹੜੇ ਭੋਲੇ ਦੇ ਨਾਲ ਗਈ ਸੀ। ਗਈ ਤਾਂ ਮੈਂ ਮੇਰੀ ਧੀ ਮਨਿੰਦਰ ਨੂੰ ਮਿਲਣ ਸੀ, ਪਰ ਚੰਦਰੀ, ਜੇ ਅੱਜ ਮੈਂ ਮਿਲਣ ਗਈ ਤਾਂ ਉਹ ਨਹੀਂ ਮੈਨੂੰ ਮਿਲੀ। ਕੀ ਕਰਾਂ ਹੁਣ ਮੈਂ? ਮੈਂ ਖੁੱਲ੍ਹ ਕੇ ਆਪਦਾ ਦੁੱਖ ਵੀ ਨਹੀਂ ਸੁਣਾ ਸਕਦੀ ਕਿਸੇ ਨੂੰ। ਜੇ ਹੁਣ ਇਹਨਾਂ ਨੂੰ ਮਾੜੀ ਜਿਹੀ ਵੀ ਭਿਣਕ ਲੱਗ ਗਈ, ਉਹਦੀ ਮੈਨੂੰ ਕਹਿ ਦੂਗਾ, ਮਾਮੀ ਮੈਂ ਤਾਂ ਜਾਨਾ, ਮੈਂ ਨਹੀਂ ਰਹਿੰਦਾ ਜਦੋਂ ਤੂੰ ਸਾਡੇ ਉੱਤੋਂ ਦੀ ਹੋਈ ਪਈ ਆਂ, ਤੂੰ ਆਪਦੀ ਧੀ ਨੂੰ ਬੁਲਾਉਣੀ ਹੈ। ਮੈਂ ਕਰਾਂ ਤਾਂ ਕਰਾਂ ਕੀ ਹੁਣ?
ਬੇਬੇ, ਪਾਣੀ ਦਾ ਗਲਾਸ ਲਿਆ ਕੇ ਦੇਈਂ।
ਆ ਗਏ ਤੁਸੀਂ? ਆਹ ਲਓ ਪਾਣੀ। ਕੀ ਗੱਲ ਹੋ ਗਈ? ਨਾਲੇ ਤੁਸੀਂ ਠੀਕ ਹੋ?
ਠੀਕ ਆ ਮੈਂ, ਮੈਨੂੰ ਕੀ ਹੋਣਾ?
ਮੈਂ ਤਾਂ ਵੈਸੇ ਹੀ ਪੁੱਛਿਆ ਸੀਗਾ, ਪਾਣੀ ਪੀ ਲਓ।
ਬੇਬੇ ਤੋਂ ਮੰਗਿਆ ਸੀ ਪਾਣੀ ਮੈਂ, ਤੇਰੇ ਤੋਂ ਨਹੀਂ ਮੰਗਿਆ ਸੀ।
ਫਿਰ ਕਿੱਡੀ ਕੁ ਗੱਲ ਆ ਜੇ ਮੈਂ ਫੜਾਤਾ, ਆਖਿਰ ਮੈਂ ਤੁਹਾਡੀ ਘਰ ਵਾਲੀ ਆ।
ਕੋਈ ਨਹੀਂ, ਪੀ ਲੈਣਾ ਮੈਂ। ਤੂੰ ਤਾਂ ਵਗ ਗਈ ਸੀ, ਤੂੰ ਇੱਥੇ ਕੀ ਕਰਨ ਆਈ ਆ ਹੁਣ?
ਲਾਡੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਮੈਂ ਇੱਥੇ ਨਹੀਂ ਆਉਂਗੀ ਤਾਂ ਹੋਰ ਕਿੱਥੇ ਜਾਊਂਗੀ? ਆਖਿਰ ਇੱਕ ਨਾ ਇੱਕ ਦਿਨ ਤਾਂ ਆਉਣਾ ਹੀ ਸੀਗਾ। ਤੁਹਾਨੂੰ ਪਤਾ ਮੈਂ ਤੁਹਾਡੇ ਬਿਨਾਂ ਰਹਿ ਨਹੀਂ ਸਕਦੀ।
ਫਿਰ ਗਈ ਕੀ ਕਰਨ ਸੀ, ਹੈਂ?
ਲਾਡੀ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਸੀਗੀ ਜਿਹੜਾ ਮੈਂ ਚਲੀ ਗਈ ਸੀ, ਪਰ ਪ੍ਰੋਮਿਸ ਆ, ਮੈਂ ਹੁਣ ਤੁਹਾਨੂੰ ਛੱਡ ਕੇ ਕਿਤੇ ਵੀ ਨਹੀਂ ਜਾਂਦੀ।
ਮੇਰੀ ਗੱਲ ਸੁਣ, ਤੂੰ ਗਈ ਸੀ ਆਪਦੀ ਮਰਜ਼ੀ ਦੇ ਨਾਲ ਗਈ ਸੀ, ਆਈ ਐ ਤੂੰ ਆਪਦੀ ਮਰਜ਼ੀ ਦੇ ਨਾਲ ਆਈ ਐ, ਠੀਕ ਹੈ? ਮੇਰੇ ਕੋਲੇ ਆਹ ਗੱਲਾਂ ਜਿਹੀਆਂ ਕਰਨ ਦੀ ਨਾ ਕੋਈ ਲੋੜ ਨਹੀਂ ਹੈਗੀ, ਮੈਂ ਅੱਗੇ ਤੋਂ ਛੱਡ ਕੇ ਨਹੀਂ ਜਾਂਦੀ, ਇਹ ਨਹੀਂ ਕਰਦੀ, ਉਹ ਨਹੀਂ ਕਰਦੀ। ਸਾਰਾ ਕੁਛ ਤੂੰ ਆਪਦੀ ਮਰਜ਼ੀ ਨਾਲ ਕਰਿਆ ਸੀ, ਆਪਦੀ ਮਾਂ ਦੀ ਮਰਜ਼ੀ ਨਾਲ ਕਰਿਆ ਸੀ, ਆਪਦੇ ਪਿਓ ਦੀ ਮਰਜ਼ੀ ਨਾਲ ਕਰਿਆ ਸੀ, ਠੀਕ ਹੈ ਨਾ? ਮੈਨੂੰ ਤਾਂ ਤੂੰ ਕੁਛ ਵੀ ਨਹੀਂ ਪੁੱਛਿਆ।
ਲਾਡੀ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਪਰ ਹੁਣ ਜਿੱਥੇ ਦੋ ਭਾਂਡੇ ਉਹ ਖੜਕਦੇ ਤਾਂ ਹੈ। ਨਾਲੇ ਮੈਨੂੰ ਆਪਦੀ ਗਲਤੀ ਦਾ ਅਹਿਸਾਸ ਆ, ਤਾਂਹੀਓ ਮੈਂ ਮੁੜ ਕੇ ਆਈ ਆ। ਮੈਂ ਅੱਗੇ ਤੋਂ ਨਹੀਂ ਜਾਂਦੀ ਲਾਡੀ।
ਤੈਨੂੰ ਤਾਂ ਅਹਿਸਾਸ ਹੋ ਗਿਆ ਹੈ ਤੇਰੀ ਗਲਤੀ ਦਾ, ਤੇ ਮੈਨੂੰ ਦੱਸ ਮੈਂ ਕੀ ਕਰਾਂ, ਮੈਂ ਕੀ ਕਰਾਂ? ਮੈਂ ਆਹ ਐਡੀ ਵੱਡੀ ਗਲਤੀ ਕਰ ਬੈਠਾ, ਮੈਨੂੰ ਅਹਿਸਾਸ ਹੋ ਰਿਹਾ ਹੈ, ਹਜੇ ਵੀ ਹੋ ਰਿਹਾ ਹੈ, ਦਿਨ ਰਾਤ ਹੁੰਦਾ ਇਹ ਅਹਿਸਾਸ ਤਾਂ ਮੈਨੂੰ।
ਲਾਡੀ, ਕੀ ਗਲਤੀ ਕਰ ਲਈ? ਸਭ ਕੁਝ ਵਧੀਆ ਤਾਂ ਸੀਗਾ, ਇੱਕਦਮ ਪਤਾ ਨਹੀਂ ਆਪਣੇ ਰਿਸ਼ਤੇ ਨੂੰ ਕਿਹਦੀ ਨਜ਼ਰ ਲੱਗ ਗਈ। ਸਾਰਾ ਕੁਝ ਵਧੀਆ ਸੀਗਾ, ਤੁਸੀਂ ਵੀ ਮੈਨੂੰ ਕਿੰਨਾ ਪਿਆਰ ਕਰਦੇ ਸੀ, ਮੇਰਾ ਪਿਆਰ ਤਾਂ ਅੱਜ ਵੀ ਓਨਾ ਹੀ ਆ ਤੁਹਾਡੇ ਲਈ, ਪਰ ਪਤਾ ਨਹੀਂ ਕਿਹਨੇ ਨਜ਼ਰ ਲਾਤੀ ਜਿਹੜਾ ਤੁਸੀਂ ਇੰਨਾ ਬਦਲ ਗਏ।
ਨਜ਼ਰ ਨੁਜ਼ਰ ਕਿਸੇ ਨੇ ਨਹੀਂ ਲਾਈ, ਠੀਕ ਹੈ ਨਾ? ਕਿਹਦੀ ਨਜ਼ਰ ਲੱਗ ਜੂਗੀ ਆਪਾਂ ਨੂੰ? ਦੱਸ, ਤੈਨੂੰ ਵੀ ਪਤਾ ਤੇਰੇ ਵਿੱਚ ਕੀ ਕਮੀ ਹੈ।
ਲਾਡੀ।
ਨਜ਼ਰ ਹੋਰ ਕਿਸੇ ਨੇ ਨਹੀਂ ਲਾਈ, ਨਜ਼ਰ ਤੂੰ ਆਪਦੇ ਆਪ ਹੀ ਲਾਈ ਹੈ ਆਪਣੇ ਰਿਸ਼ਤੇ ਨੂੰ। ਮੈਂ ਬਹੁਤ ਪਿਆਰ ਕਰਦਾ ਸੀ ਤੈਨੂੰ, ਇਹ ਗੱਲ ਤੈਨੂੰ ਵੀ ਚੰਗੀ ਤਰ੍ਹਾਂ ਪਤਾ ਹੈ। ਜਦੋਂ ਆਪਣਾ ਵਿਆਹ ਹੋਇਆ ਸੀ ਮੈਂ ਬਹੁਤ ਖੁਸ਼ ਸੀ ਜਦੋਂ, ਪਰ ਹੌਲੀ ਹੌਲੀ ਸਾਰੀਆਂ ਗੱਲਾਂ ਮੈਨੂੰ ਪਤਾ ਲੱਗੀਆਂ ਨਾ, ਫਿਰ ਉਦੋਂ ਬਾਅਦ ਵਿੱਚ ਮੇਰਾ ਮਨ ਫਿੱਕਾ ਪਿਆ ਤੇਰੇ ਤੋਂ।
ਲਾਡੀ, ਫਿਰ ਮੈਂ ਕੀ ਕਰਾਂ? ਮੈਂ ਤਾਂ ਤੁਹਾਨੂੰ ਉਦੋਂ ਵੀ ਕਿਹਾ ਸੀਗਾ, ਤੁਸੀਂ ਦੂਜੇ ਵਿਆਹ ਲਈ ਵੀ ਨਹੀਂ ਮੰਨੇ। ਉਹ ਪਿਆਰ ਹੀ ਸੀਗਾ ਨਾ, ਤਾਂ ਹੀ ਤੁਸੀਂ ਮੈਨੂੰ ਛੱਡ ਕੇ ਕਿਸੇ ਹੋਰ ਵੱਲ ਜਾਣਾ ਨਹੀਂ ਚਾਹੁੰਦੇ ਸੀ। ਇੱਕਦਮ ਫਿਰ ਕੀ ਹੋਇਆ? ਨਜ਼ਰ ਨਹੀਂ ਤਾਂ ਹੋਰ ਕੀ ਹੈ ਫਿਰ?
ਜਦੋਂ ਮੈਂ ਤੈਨੂੰ ਸਾਰਾ ਕੁਝ ਕਿਹਾ ਸੀਗਾ, ਮੈਂ ਆਪਦੀ ਮਰਜ਼ੀ ਦੇ ਨਾਲ ਮੰਮੀ ਦੇ ਨਾਲ ਡੈਡੀ ਦੇ ਨਾਲ ਰਾਏ ਕਰਕੇ ਤੈਨੂੰ ਕਿਹਾ ਸੀ ਵੀ ਅਸੀਂ ਐਂ ਕਰ ਲੈਂਦੇ ਹਾਂ, ਉਦੋਂ ਤੂੰ ਮੰਨੀ? ਉਦੋਂ ਤੂੰ ਅੜਚਣ ਬਣ ਕੇ ਖੜੀ ਹੋ ਗਈ ਵਿੱਚ। ਕਾਹਦੇ ਵਿੱਚ? ਜਵਾਕ ਘਰ ਦੇ ਵਿੱਚ ਲਿਆਉਣ ਦੇ ਵਿੱਚ। ਜੇ ਤੂੰ ਉਦੋਂ ਮੰਨ ਜਾਂਦੀ ਨਾ ਤਾਂ ਕਾਸ਼ ਆਪਾਂ ਅੱਜ ਆਹ ਨੌਬਤ ਤੇ ਨਾ ਹੁੰਦੇ।
ਫਿਰ ਲਾਡੀ, ਉਸ ਤੋਂ ਬਾਅਦ ਮੈਂ ਥੋੜੇ ਟਾਈਮ ਬਾਅਦ ਤੁਹਾਨੂੰ ਕਿਹਾ ਤਾਂ ਸੀਗਾ, ਫਿਰ ਤੁਸੀਂ ਉਹ ਗੱਲ ਮੰਨੇ ਨਹੀਂ ਹੈਗੇ।
ਇਹ ਯਾਰ ਤੂੰ ਮੇਰਾ ਦਿਮਾਗ ਨਾ ਖਾ, ਠੀਕ ਹੈ? ਮੈਨੂੰ ਕੁਝ ਨਹੀਂ ਪਤਾ ਨਾ, ਮੈਂ ਹੁਣ ਮੰਨਾਂ ਕਿਸੇ ਗੱਲ ਨੂੰ। ਜਦੋਂ ਤੂੰ ਮੇਰੀ ਗੱਲ ਨਹੀਂ ਮੰਨੀ, ਮੈਂ ਤੇਰੀ ਗੱਲ ਕਿਉਂ ਮੰਨਾਂ? ਦੂਜੀ ਗੱਲ, ਜੇ ਤੂੰ ਚਾਹੁੰਦੀ ਹੈ ਵੀ ਹਾਂ ਵੀ ਤੈਨੂੰ ਐਂ ਲੱਗਦਾ ਵੀ ਤੂੰ ਇਸ ਘਰ ਦੇ ਵਿੱਚ ਵਾਪਸ ਆ ਗਈ ਤੇ ਮੈਂ ਉਸ ਗੱਲ ਤੋਂ ਖੁਸ਼ ਹੋਵਾਂ, ਮੈਂ ਬਿਲਕੁਲ ਖੁਸ਼ ਨਹੀਂ ਹੈਗਾ, ਠੀਕ ਹੈ? ਕਿਉਂਕਿ ਤੂੰ ਗਈ ਆਪਦੀ ਮਰਜ਼ੀ ਨਾਲ ਸੀ, ਆਈ ਆਪਦੀ ਮਰਜ਼ੀ ਨਾਲ ਹੈ। ਜੋ ਕੁਛ ਕਰਨਾ ਹੈ, ਜਿਵੇਂ ਕਰਨਾ ਹੈ, ਸਾਰਾ ਕੁਛ ਤੂੰ ਕਰ, ਤੇਰੀ ਜ਼ਿੰਦਗੀ ਹੈ, ਮੈਂ ਤੈਨੂੰ ਬਿਲਕੁਲ ਨਹੀਂ ਰੋਕਦਾ।
ਲਾਡੀ, ਪਰ ਤੁਹਾਨੂੰ ਪਤਾ ਨਾ ਮੈਂ ਤੁਹਾਡੇ ਬਿਨਾਂ ਇਹ ਨਹੀਂ ਰਹਿ ਸਕਦੀ ਵੀ ਤੁਸੀਂ ਮੇਰੇ ਨਾਲ ਗੱਲਬਾਤ ਨਾ ਕਰੋ, ਚਾਹੇ ਥੋੜ੍ਹਾ ਕੀ ਬੁਲਾ ਲਿਆ ਕਰੋ, ਮੇਰੇ ਲਈ ਤਾਂ ਇੰਨਾ ਹੀ ਬਹੁਤ ਆ।
ਓ ਯਾਰ, ਆਹ ਗੱਲਾਂ ਤੋਂ ਤਾਂ ਮਸਾਂ ਤਾਂ ਖਹਿੜਾ ਛੁੱਟਿਆ ਸੀਗਾ, ਵਧੀਆ ਸੀ 4 ਦਿਨ ਗਈ ਸੀਗੀ। ਇਸ ਗੱਲਾਂ ਕਰਕੇ ਮੈਂ ਘਰੇ ਨਹੀਂ ਆਉਂਦਾ, ਤੈਨੂੰ ਪਤਾ, ਠੀਕ ਹੈ? ਆਹ ਗੱਲਾਂ ਕਰਕੇ ਤੇ ਇਹ ਗੱਲਾਂ ਹੁਣ ਦੁਬਾਰੇ ਫਿਰ ਚੱਲ ਪਈਆਂ। ਜਾਂ ਤੂੰ ਜਾ ਕੇ ਕੰਮ ਕਰ ਲੈ ਯਾਰ ਜਿਹੜਾ ਕੁਛ ਕਰਨਾ, ਮੈਨੂੰ ਪੈ ਜਾਂਦੇ ਹਜੇ ਆ ਕੇ ਆਰਾਮ ਨਹੀਂ ਕੀਤਾ, ਤੜਕੇ ਆ ਕੇ ਲੱਗ ਗਈ ਯਾਰ। ਕੀ ਮੈਂ ਵੀ ਕਿੱਥੋਂ ਫੈਸਲਾ ਲੈ ਲਿਆ ਘਰੇ ਜਾਣ ਦਾ, ਬਾਹਰ ਹੀ ਰਹਿੰਦਾ ਇਸ ਤਾਂ।
ਇਹੋ ਜਿਹੇ ਰਿਸ਼ਤੇ ਤੋਂ ਵੀ ਕੀ ਕਰਾਉਣਾ ਜਦੋਂ ਉਹ ਮੇਰੇ ਨਾਲ ਹੋ ਕੇ ਵੀ ਮੇਰੇ ਨਾਲ ਹੀ ਨਹੀਂ।
ਕੀ ਤੁਰਿਆ ਸਾਡੀ ਜ਼ਿੰਦਗੀ ਚੋਂ, ਸਾਡੀ ਜ਼ਿੰਦਗੀ ਹੀ ਬੇਰੰਗ ਹੋਈ। ਆਸਾਂ ਦੀਆਂ ਡੋਰਾਂ ਕੱਚੀਆਂ ਸੀ, ਨਾ ਇਸ਼ਕ ਦੀ ਚਾੜ ਪਤੰਗ ਹੋਈ। ਆਸਾਂ ਦੀਆਂ ਡੋਰਾਂ ਕੱਚੀਆਂ ਸੀ, ਨਾ ਇਸ਼ਕ ਦੀ ਚਾੜ ਪਤੰਗ ਹੋਈ। ਹੁਣ ਲੇਖਾ ਜੋਖਾ ਕਰਦੇ ਆਂ, ਓ ਹੁਣ ਲੇਖਾ ਜੋਖਾ ਕਰਦੇ ਆਂ ਅਸੀਂ ਤੇਰੀਆਂ ਬੇਪਰਵਾਹੀਆਂ ਦਾ, ਹੁਣ ਲੇਖਾ ਜੋਖਾ ਕਰਦੇ ਆਂ ਅਸੀਂ ਤੇਰੀਆਂ ਬੇਪਰਵਾਹੀਆਂ ਦਾ।
ਸਾਰਾ ਕੁਝ ਹੈਗਾ ਨਾ? ਹਾਂਜੀ ਆਂਟੀ।
ਹੋ ਗਈ ਭਾਈ ਤਿਆਰ?
ਹਾਂਜੀ, ਹੋ ਗਈ ਤਿਆਰ, ਡਿਊਟੀ ਜਾਂਦੀ ਸੀ ਜੀ ਮੈਂ।
ਅੱਛਾ, ਕਾਏ ਵਜੇ ਜਾਂਦੀ ਹੁੰਦੀ ਆ?
ਜੀ 9 ਵਜੇ ਤੋਂ ਸਟਾਰਟ ਹੋ ਜਾਂਦੀ ਹੈ ਡਿਊਟੀ।
ਅੱਛਾ, ਤੇ ਕਾਏ ਵਜੇ ਫਿਰ ਘਰੇ ਆਉਣੀ ਆ ਤੂੰ?
ਮੈਨੂੰ 5 ਵਜੇ ਤੋਂ ਛੁੱਟੀ ਮਿਲਦੀ ਆ, ਆਉਂਦੀ ਕਰਦੀ ਨੂੰ 6 ਕੁ ਵੱਜ ਜਾਂਦੇ ਆ।
ਠੀਕ ਆ, ਤੇ ਨਾਲੇ ਮੈਂ ਕਹਿੰਦੀ ਆ ਵੀ 7 ਵਜੇ ਤਾਂ ਨਾ ਪਹਿਲਾਂ ਪਹਿਲਾਂ ਘਰੇ ਆ ਜੀ ਭਾਈ।
ਹਾਂਜੀ, ਉਹ ਤੁਸੀਂ ਕੱਲ੍ਹ ਹੀ ਦੱਸਤਾ ਸੀਗਾ ਮੈਨੂੰ। ਕੋਈ ਗੱਲ ਨਹੀਂ, ਮੈਂ 6 ਵਜੇ ਨੂੰ ਘਰੇ ਹੋਊਂਗੀ, ਤੁਹਾਨੂੰ ਨਹੀਂ ਲਾਂਭਾ ਆਉਂਦਾ ਕੋਈ ਵੀ।
ਹਾਂ, ਮੈਨੂੰ ਕੋਈ ਲਾਂਭਾ ਨਾ ਆਵੇ ਤੁਹਾਡਾ।
ਹਾਂਜੀ।
ਤੇ ਕੁੜੀ ਕਿੱਥੇ ਹੈਗੀ?
ਉਹ ਨਹਾਈ ਜਾਂਦੀ ਹੈ, ਸਕੂਲ ਲਈ ਤਿਆਰ ਹੁੰਦੀ ਹੈ ਜੀ, ਫਿਰ ਉਹਨੇ ਜਾਣਾ ਨਾ ਸਕੂਲ ਅੱਜ।
ਅੱਛਾ, ਜਾਊਗੀ ਸਕੂਲ?
ਹਾਂਜੀ ਜਾਊਗੀ, ਮੈਂ ਜਾਂਦੇ ਹੋਏ ਛੱਡ ਕੇ ਜਾਊਂਗੀ ਇਹਨੂੰ ਜੀ।
ਨਾਲ ਨਾ ਆਪਦੀ ਭਾਈ ਕੁੜੀ ਨੂੰ ਸਮਝਾ ਕੇ ਜਾਈ ਵੀ ਕਾਏ ਵਜੇ ਛੁੱਟੀ ਮਿਲਦੀ ਹੈ ਇਹਨੂੰ?
ਇਹਨੂੰ ਜੀ ਬਸ 3 ਕੁ ਵਜੇ ਘਰੇ ਆ ਜਾਊਗੀ ਇਹ।
3 ਵਜੇ ਤੋਂ ਬਾਅਦ ਬਾਹਰ ਬੂਰ ਨਾ ਨਿਕਲੇ ਭਾਈ, ਮੈਂ ਜ਼ਿੰਮੇਵਾਰ ਹੈ ਨਹੀਂਗੀ ਜੇ ਕਿਤੇ ਆਸੇ-ਪਾਸੇ ਹੋ ਗਈ ਇਹ ਜਾਂ ਕੋਈ ਇਹ ਗਲਤੀ ਕਰਤੀ।
ਨਹੀਂ ਜੀ, ਕੁੜੀ ਤਾਂ ਬਹੁਤ ਸਿਆਣੀ ਹੈ ਮੇਰੀ, ਐ ਗਲਤੀ ਤਾਂ ਕੋਈ ਵੀ ਨਹੀਂ ਕਰਦੀ, ਨਾਲ ਮੇਰੇ ਤੋਂ ਬਿਨਾਂ ਪੁੱਛੇ ਕਿਤੇ ਵੀ ਨਹੀਂ ਜਾਂਦੀ। ਬਾਕੀ ਉਹ ਤਾਂ ਆਪ ਹੀ ਡਰਦੀ ਹੈ ਨਵੇਂ ਮਾਹੌਲ ਤੋਂ, ਜਿੰਨਾ ਟਾਈਮ ਕਿਸੇ ਨਾਲ ਘੁਲੇ ਮਿਲੇ ਨਾ ਟਾਈਮ ਤਾਂ ਕਿਤੇ ਵੀ ਨਹੀਂ ਜਾਂਦੀ ਉਹ, ਆਪਦਾ ਚੁੱਪ ਕਰਕੇ ਆਊਗੀ ਤੇ ਇੱਥੇ ਬਹਿ ਕੇ ਪੜੂਗੀ ਉਹ।
ਅੱਜ ਕੱਲ੍ਹ ਕੋਈ ਪਤਾ ਨਹੀਂ ਕਿਸੇ ਦਾ, ਕੋਈ ਵਿਸ਼ਵਾਸ ਨਹੀਂਗਾ। ਤੇ ਪਰ ਮੇਰੀ ਜ਼ਿੰਮੇਵਾਰੀ ਨਹੀਂ ਕਿਤੇ ਐਂ ਕਹਦੇ ਵੀ ਬੇਬੇ ਘਰੇ ਹੈਗੀ ਵੀ ਮੇਰੀ ਕੁੜੀ ਦੀ ਨਿਗਾਹ ਰੱਖੂਗੀ, ਮੈਂ ਕਿਸੇ ਦੀ ਨਿਗਾਹ ਨਹੀਂ ਰੱਖਦੀਗੀ।
ਹਾਂ ਹਾਂ, ਇਹ ਤਾਂ ਹੈਗਾ ਜੀ, ਤੁਸੀਂ ਤਾਂ ਕਿਉਂ ਨਿਗਾਹ ਰੱਖੋਗੇ, ਜਦੋਂ ਧੀ ਮੇਰੀ ਆ ਤਾਂ ਜ਼ਿੰਮੇਵਾਰੀਆਂ ਵੀ ਤਾਂ ਮੇਰੀਆਂ ਹੀ ਆ।
ਹਾਂ, ਤੇ ਨਾਲੇ ਮੈਂ ਪੈਸਿਆਂ ਨੂੰ ਕਹਿੰਦੀ ਸੀ ਤੈਨੂੰ, ਅੱਜ ਮੈਨੂੰ ਪੈਸੇ ਲਿਆ ਦੀ, 1 ਤਰੀਕ ਆ ਗਈ।
ਆਂਟੀ, ਮੈਂ ਕਹਿੰਦੀ ਸੀ, ਮੈਂ ਨਾ ਅੱਜ ਜਾਨੀ ਆ ਹਸਪੀਟਲ, ਮੈਂ ਉਹਨਾਂ ਤੋਂ ਕਹੂੰਗੀ ਵੀ ਤਨਖਾਹ ਮੈਨੂੰ ਦੇ ਦੇਣਗੇ ਐਡਵਾਂਸ। ਜੇ ਮੈਨੂੰ ਉਹਨਾਂ ਨੇ ਐਡਵਾਂਸ ਤਨਖਾਹ ਦੇ ਦਿੱਤੀ ਫਿਰ ਪੱਕਾ ਤੁਹਾਡੇ ਸਾਰੇ ਪੈਸੇ ਦੇ ਦੂੰਗੀ, ਨਹੀਂ ਤਾਂ ਜੇ ਨਾ ਦਿੱਤੀ ਇੱਕ ਦੋ ਦਿਨ ਰੁਕ ਜਾਓਗੇ ਤੁਸੀਂ?
ਨਾ, ਮੈਂ ਇੱਕ ਮਿੰਟ ਵੀ ਨਹੀਂ ਰੁਕਦੀਗੀ। ਇਹ ਮੈਨੂੰ ਕੋਈ ਜ਼ਿੰਮੇਵਾਰੀ ਨਹੀਂ, ਤੈਨੂੰ ਮਿਲੇ ਨਾ ਮਿਲੇ, ਮੈਨੂੰ 1 ਤਰੀਕ ਨੂੰ ਪੈਸੇ ਚਾਹੀਦੇ ਆ।
ਚਲੋ ਕੋਈ ਗੱਲ ਨਹੀਂ, ਮੈਂ ਅੱਜ ਸ਼ਾਮ ਤੱਕ ਤੁਹਾਡੇ ਸਾਰੇ ਪੈਸੇ ਲਿਆ ਦੂੰਗੀ ਤੇ ਅਗਲੀ ਵਾਰ ਤੋਂ ਵੀ ਕਿਰਾਇਆ 1 ਤਰੀਕ ਤੱਕ ਤੁਹਾਨੂੰ ਦੇ ਦਿਆ ਕਰੂੰਗੀ।
ਹਾਂ, ਮੈਨੂੰ ਕਿਰਾਇਆ ਐਡਵਾਂਸ ਚਾਹੀਦਾਗਾ।
ਇੱਕ ਬੇਬੇ, ਮੈਂ ਪੁੱਛਣਾ ਸੀਗਾ ਵੀ ਜਿਹੜਾ ਬਿੱਲ ਹੈਗਾ ਵਿੱਚ ਹੀ ਹੈ ਕਿਰਾਏ ਦੇ?
ਨਾ ਨਾ ਭਾਈ, ਵਿੱਚ ਨਹੀਂਗਾ, ਇਹ ਅਲੱਗ ਹੈਗਾ ਬਿੱਲ। ਤੇਰਾ ਕੀ ਪਤਾਗਾ, ਸਾਰੀ ਰਾਤ ਤੂੰ ਪੱਖਾ ਤੇ ਸਾਰਾ ਦਿਨ ਲਾਈਟ ਜਗਾਈ ਰੱਖਦੀ ਆ, ਫਿਰ ਪ੍ਰੈਸਾਂ ਕਰਦੀ ਆ ਤੂੰ। ਇਹ ਜ਼ਿੰਮੇਵਾਰੀ ਨਹੀਂ ਮੇਰੀ ਬਿੱਲ ਦੀ, ਤੇਰੀ ਜ਼ਿੰਮੇਵਾਰੀ ਹੈ, ਤੂੰ ਭਰਨਾ ਇਹ।
ਫਿਰ ਮੈਨੂੰ ਤਾਂ ਓਨਾ ਹੀ ਕਿਰਾਇਆ ਪੈ ਗਿਆ ਜੀ, ਵੀ ਜੇ ਵਿੱਚ ਹੀ ਬਿੱਲ ਦਾ ਪਾਉਂਗੀ ਮੈਨੂੰ ਤਾਂ ਉਹੀ 3000 3500 ਪੈ ਗਿਆ। ਮੈਂ ਇੰਨਾ ਰੈਂਟ ਕਿੱਥੋਂ ਕੱਢੂੰਗੀ? ਫਿਰ ਤਾਂ ਇਕੱਲਾ ਮੇਰੇ ਸਾਰੇ ਪੈਸੇ ਰੈਂਟ ਵਿੱਚ ਹੀ ਜਾਣਗੇ।
ਇਹ ਭਾਈ ਤੂੰ ਮੇਰੇ ਨਾਲ ਕੱਲ ਗੱਲ ਖੋਲਣੀ ਸੀਗੀ ਵੀ ਭਾਈ ਮੈਂ ਬਿੱਲ ਨਹੀਂ ਦਿੰਦੀ ਗੀ। ਹੈਂ, ਤੈਨੂੰ ਦੱਸ ਕੀ ਘਾਟਾ ਆ ਜਾਊਗਾ 3000 ਨਾਲ? ਤੂੰ ਤਾਂ ਸਾਰੀ ਰਾਤ ਮਚਾਈ ਜਾਵੇਂਗੀ। ਜੇ ਤੂੰ ਘੱਟ ਮਚਾਵੇਂਗੀ ਨਾ, ਤੈਨੂੰ ਘੱਟ ਪੈਸੇ ਆਉਣਗੇ।
ਹਾਂਜੀ, ਹੁਣ ਤਾਂ ਚਲੋ ਜਦੋਂ ਸਮਾਨ ਧਰ ਹੀ ਲਿਆ, ਹੁਣ ਤਾਂ ਕੀ ਕਰ ਸਕਦੇ ਆ, ਹੁਣ ਤਾਂ ਜਿਹੜੀਆਂ ਬਣੀਆਂ ਨਿਬੇੜਨੀਆਂ ਹੀ ਪੈਣਗੀਆਂ। ਚਲੋ ਕੋਈ ਗੱਲ ਨਹੀਂ ਜੀ, ਬਿੱਲ ਕੋਈ ਗੱਲ ਨਹੀਂ, ਅਸੀਂ ਭਰ ਦਿਆ ਕਰਾਂਗੇ। ਸਾਡਾ ਮੀਟਰ ਅੱਡ ਲੱਗਿਆ ਹੋਇਆ ਕਿ ਵਿੱਚ ਹੀ?
ਤੁਹਾਡਾ ਅਲੱਗ ਲੱਗਿਆ ਹੋਇਆ ਮੀਟਰ।
ਬਸ ਠੀਕ ਹੈ, ਕੋਈ ਗੱਲ ਨਹੀਂ ਬੇਬੇ ਜੀ, ਤੁਸੀਂ ਫਿਕਰ ਨਾ ਕਰੋ, ਅੱਜ ਤੁਹਾਨੂੰ ਰੈਂਟ ਮਿਲ ਜੂਗਾ ਤੇ ਬਿੱਲ ਤਾਂ ਫਿਰ ਹੁਣ ਜਦੋਂ ਅਗਲੇ ਮਹੀਨੇ ਬਿੱਲ ਆਊਗਾ ਫਿਰ ਉਹਦੀ ਭਰਾਂਗੇ ਬਿੱਲ ਤਾਂ।
ਉਹ ਭਾਈ ਜਦੋਂ ਮਰਜ਼ੀ ਭਰੀਂ, ਤੇਰੇ ਸਿਰ ਆ ਗਈ ਇਹ ਗੱਲ। ਤੇਰੀ ਜ਼ਿੰਮੇਵਾਰੀ ਹੈ ਬਿੱਲ ਤੇ ਸਾਡੇ ਵੱਲੋਂ ਇਕੱਠਾ ਭਰੀਂ, ਸਾਡੇ ਵੱਲੋਂ ਭਾਈ ਕੱਲਾ ਕੱਲਾ ਭਰੀਂ।
ਠੀਕ ਹੈ। ਠੀਕ ਹੈ ਬੇਬੇ, ਕੋਈ ਗੱਲ ਨਹੀਂ।
ਹਾਂ, ਬਿੱਲ ਭਰ ਦੀਂ ਨਾਲੇ।
ਹਾਂਜੀ, ਬਸ ਇੱਕ ਮੈਂ ਕਹਿੰਦੀ ਸੀ ਕਿ ਨਾ ਵੀ ਐਂ ਜ਼ਿੰਮੇਵਾਰੀ ਨਹੀਂ ਕੋਈ ਕਹਿੰਦੀ, ਕੁੜੀ ਆਊਗੀ ਨਾ 3 ਵਜੇ ਇਕੱਲੀ ਹੋਊਗੀ ਤੇ ਥੋੜਾ ਜਿਹਾ ਮਾੜਾ ਜਿਹਾ ਆਪਦੇ ਕੋਲ ਬਿਠਾ ਲੈ, ਕੋਈ ਡਰ ਜੇ ਜਾਊਗੀ ਨਾ, ਫਿਰ ਵੀ ਨਵਾਂ ਨਵਾਂ ਜਿਹਾ ਹੈਗਾ ਘਰ, ਤਾਂ ਕਰਕੇ।
ਨਾ ਨਾ ਭਾਈ, ਸਾਨੂੰ ਨਹੀਂ ਕਿਸੇ ਦੀ ਜ਼ਿੰਮੇਵਾਰੀ। ਕੁੜੀ ਨੂੰ ਤੂੰ ਆਪਦੀ ਨੂੰ ਆਪ ਸਮਝਾ ਕੇ ਜਾਈਂ, ਮੈਂ ਕਿਸੇ ਦੀ ਜ਼ਿੰਮੇਵਾਰੀ ਨਹੀਂ ਵੋਟਦੀ ਗੀ।
ਕੋਈ ਗੱਲ ਨਹੀਂ, ਚਲੋ ਬੇਬੇ ਅੰਦਰ ਆ ਕੇ ਬੈਠ ਜੂਗੀ ਉਹ।
ਆਹੋ, ਆਪੇ ਉਹਨੂੰ ਕਹੀਂ ਤੂੰ ਵੀ ਭਾਈ ਅੰਦਰ ਆ ਕੇ ਬਹਿ ਜੂਗੀ, ਆਪਦਾ ਬਾਹਰ ਲਾ ਲੂਗੀ।
ਠੀਕ
ਜੇ ਕੋਈ ਖਾਣ ਪੀਣ ਦੀ ਉਹਨੂੰ ਚੀਜ਼ ਦੀ ਲੋੜ ਹੈ ਨਾ, ਆਪਦੇ ਦੇ ਕੇ ਜਾਇਆ ਕਰ।
ਠੀਕ ਹੈ ਜੀ।
ਬਾਹਰ ਤੇ ਨਾਲ ਗਲੀ ਗੁਲੀ ਚ ਉਹ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਮੈਂ ਉਹਨੂੰ ਸਾਰਾ ਕੁਝ ਦਵਾ ਕੇ ਜਾਊਂਗੀ ਬਾਕੀ।
ਆਹੋ।
ਹਾਂਜੀ।
ਤੇ ਨਾਲੇ ਅੱਜ ਮੈਨੂੰ ਪੈਸੇ ਚਾਹੀਦੇ ਆ, ਪੈਸੇ ਲਿਆ ਕੇ ਦੇਈਂ।
ਠੀਕ ਹੈ ਬੇਬੇ।
ਇਹ ਨਾ ਗੱਲ ਹੋਵੇ ਅੱਜ ਤੂੰ ਫੇਰ ਕਹਿ ਦੇ ਵੀ ਮੈਨੂੰ ਮਿਲੇ ਨਹੀਂਗੇ।
ਨਹੀਂ ਨਹੀਂ ਜੀ, ਅੱਜ ਪੱਕਾ ਲਿਆ ਕੇ ਦੇਊਂਗੀ।
ਆਹੋ, ਮੈਂ ਦੇ ਅੰਦਰ ਨਹੀਂ ਹੋਣ ਦੇਣੀ ਤੈਨੂੰ।
ਠੀਕ ਹੈ ਜੀ। ਸਹੀ ਗੱਲ ਆ, ਕਿਸੇ ਦੇ ਘਰੇ ਵੀ ਰਹਿਣਾ ਕਿੱਡਾ ਔਖਾ ਹੁੰਦਾ, ਅਗਲੇ ਦੀਆਂ ਹਰ ਮੰਨਣੀਆਂ ਪੈਂਦੀਆਂ। ਜੇ ਆਪਦਾ ਘਰ ਹੋਵੇ ਬੰਦਾ ਆਪਦੀਆਂ ਚਲਾਵੇ, ਕਿਸੇ ਦਾ ਕੋਈ ਡਰ ਨਾ ਹੋਵੇ। ਹੁਣ ਤਾਂ ਪੈਰ ਵੀ ਇਹਨਾਂ ਨੂੰ ਪੁੱਛ ਕੇ ਚੱਕਣਾ ਪਊਗਾ। ਮੈਂ ਹੁਣ ਕੁੜੀ ਨੂੰ ਵੀ ਸਮਝਾ ਕੇ ਜਾਊਂਗੀ। ਇੱਕ ਤਾਂ ਇਹ ਬੋਲਦੀ ਬਾਹਲਾ, ਇਹ ਵੀ ਨਹੀਂ ਮੇਰੇ ਆਖੇ ਲੱਗਦੀ ਵੀ ਆਪਦਾ ਚੁੱਪ ਕਰਕੇ ਅੰਦਰ ਆ ਕੇ ਬੈਠ ਜੀ। ਬੇਬੇ ਦਾ ਸੁਭਾਅ ਤਾਂ ਬਾਹਲਾ ਹੀ ਜ਼ਿਆਦਾ ਭੈੜਾ, ਮੈਨੂੰ ਲੱਗਦਾ ਪ੍ਰੀਤ ਸਹੀ ਕਹਿੰਦੀ ਸੀਗੀ, ਗਲਤੀ ਕਰ ਲਈ ਇੱਥੇ ਸਮਾਨ ਧਰ ਕੇ। ਪਤਾ ਨਹੀਂ ਹਜੇ ਅੱਗੇ ਕੀ ਬਣੂਗਾ, ਹੁਣ ਨਾ ਸਮਾਨ ਚੱਕਣ ਜੋਗੇ। ਦੇਖੀ ਜਾਊਗੀ ਹੁਣ। ਚਲ ਪਾਣੀ ਭਰ ਕੇ ਲਿਆਉਣੀ ਆ ਮੈਂ।